ਲਓ ਜੀ, ਅੱਜ ਅਸੀਂ ਹੈਗੇ ਆ ਕੁੜੀਆਂ ਜਵਾਨ ਬਾਪੂ ਪਰੇਸ਼ਾਨ 2 ਦੇ ਸੈੱਟ ਤੇ। ਇਹ ਮੁੰਡਾ ਆਟੋ ਚਲਾਉਂਦਾ ਹੈ, ਪ੍ਰਭਜੋਤ ਨੰਨੂ ਇਹਦਾ ਨਾਂ ਹੈ। ਸੋ ਮੈਨੂੰ ਪਤਾ ਲੱਗਿਆ ਵੀ ਇਹ ਮੁੰਡਾ ਕਹਿੰਦਾ ਮੈਂ ਗਾਉਣਾ ਵੀ ਆ, ਤੇ ਲੈ ਇਹਦੀ ਆਵਾਜ਼ ਚੈੱਕ ਕਰੋ ਤੇ ਇਹਨੂੰ ਸਪੋਰਟ ਕਰੋ। ਇਹਦਾ ਗੀਤ ਆਇਆ ਹੋਇਆ ਜਿਹੜਾ ਹੁਣ ਸੁਣਾਊਗਾ। ਸੁਣਾ ਪੁੱਤਰ।
ਮੈਂ ਕਰਾਂ ਉਡੀਕਾਂ ਤੇਰੀਆਂ, ਹੱਥ ਮਹਿੰਦੀ ਲਾਵਾਂ, ਤੇਰੀ ਫੋਟੋ ਤੱਕ ਤੱਕ ਚੁੰਮਦੀ ਨਾਲੇ ਖਿਲ ਖਿਲ ਜਾਵਾਂ। ਖਾਬਾਂ ਦਾ ਵੇੜਾ ਮੈਂ ਰੱਖਿਆ ਬੜਾ ਸਜਾ ਕੇ, ਤੂੰ ਵੀ ਕੋਲੇ ਆ ਕੇ ਬਹਿ ਜਾ। ਲੈ ਜਾ ਮੈਨੂੰ ਲੈ ਜਾ ਤੂੰ ਵਿੱਚ ਡੋਲੀ ਦੇ ਪਾ ਕੇ, ਆਪਣਾ ਮੈਨੂੰ ਬਣਾ ਕੇ ਲੈ ਜਾ।
ਵਾਹ।
ਲੈ ਜਾ ਮੈਨੂੰ ਲੈ ਜਾ ਤੂੰ ਵਿੱਚ ਡੋਲੀ ਦੇ ਪਾ ਕੇ, ਆਪਣਾ ਮੈਨੂੰ ਬਣਾ ਕੇ ਲੈ ਜਾ।
ਵੈਰੀ।